ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਤਖਤ ਮਲਾਣਾ, ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਦੋਸਤੋ, ਤੇ ਤਹਿਸੀਲ ਵੀ ਇਸ ਪਿੰਡ ਨੂੰ ਮੁਕਤਸਰ ਸਾਹਿਬ ਪੈ ਜਾਂਦੀ ਆ। ਦੋਸਤੋ, ਬਾਈ ਦਾ ਵਪਾਰ ਦਾ ਕੰਮ ਆ ਤੇ ਇੱਕ ਦੋਸਤੋ ਚੰਗੀ ਝੋਟੀ ਦੋਸਤੋ ਮੋਹਰਾ ਕੈਟਾਗਰੀ ਦੇ ਵਿੱਚ ਪੈਂਦੀ ਆ, ਗੱਭਣ। ਬਣਦੀ ਡਿਟੇਲ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਆਓ ਲੈਂਦੇ ਆ ਜਾਣਕਾਰੀ ਤੇ ਕਰਦੇ ਆ ਦੋਸਤੋ ਤੁਹਾਡੇ ਨਾਲ ਸਾਂਝੀ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਬਾਈ?
ਹਾਂਜੀ ਹਾਂਜੀ, ਵਧੀਆ ਜੀ।
ਠੀਕ ਆ। ਨਾਂ ਦੱਸਿਓ ਬਾਈ ਜੀ ਆਪਣਾ।
ਹਰਜੀਤ ਸਿੰਘ ਜੀ।
ਹਰਜੀਤ ਸਿੰਘ। ਬਾਈ ਹਰਜੀਤ, ਨੰਬਰ ਵੀ ਦੱਸਿਓ ਆਪਣਾ।
78377 ਜੀ, 76256 ਜੀ।
ਦੁਬਾਰੇ ਫੇਰ।
78377 ਜੀ, 76256 ਜੀ।
ਠੀਕ ਆ। ਇੱਕ ਵਾਰੀ ਆਪਣੇ ਪਿੰਡ ਦਾ ਐਡਰੈਸ ਦੱਸਿਓ ਬਾਈ।
ਪਿੰਡ ਤਖਤ ਮਲਾਣਾ ਜੀ।
ਅੱਛਾ।
ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਤਹਿਸੀਲ ਬਰੀਵਾਲਾ ਜੀ।
ਠੀਕ ਆ, ਤਹਿਸੀਲ
ਨੇੜੇ ਪਿੰਡ ਰਹਿੰਦੇ ਆ ਜੀ, ਜੰਮੋਆਣਾ, ਬਾਹਮ ਵਾਲਾ ਤੇ ਵਿਚਾਲੇ ਆ ਜੀ ਦੋ ਪਿੰਡਾਂ ਦੇ।
ਠੀਕ ਆ।
ਹਾਂਜੀ।
ਬਾਈ ਵਪਾਰ ਦਾ ਕੰਮ ਆ?
ਹਾਂਜੀ।
ਠੀਕ ਆ। ਤੇ ਰੂਟੀਨ ਦੇ ਵਿੱਚ ਬਾਈ ਪਸ਼ੂ ਹੁੰਦੇ ਆ?
ਨਹੀਂ, ਕਿਤੇ ਵਿਰਲਾ ਜੀ ਕੋਈ ਮੰਨ ਲਓ ਹੁੰਦਾ ਜੀ ਆਪਣੇ ਕੋਲ। ਹਾਂਜੀ।
ਜੇ ਕੋਈ ਚੰਗਾ ਮਿਲ ਜੇ ਤਾਂ ਲੈ।
ਹਾਂਜੀ ਹਾਂਜੀ, ਚੰਗਾ ਮਿਲ ਜੇ ਤਾਂ ਲੈ।
ਤੇ ਗਾਵਾਂ ਵੀ ਆਉਂਦੀਆਂ ਕਿ ਕੱਲੀਆਂ ਮੱਝਾਂ ਹੀ ਆਉਂਦੀਆਂ ਬਈ?
ਜੇ ਕੋਈ ਚੰਗੀ ਗਾਂ ਵੀ ਮਿਲ ਜੇ, ਗਾਂ ਵੀ ਲੈ ਲਈਦੀ ਹੈ ਜੀ।
ਠੀਕ ਆ।
ਹਾਂਜੀ।
ਬਈ ਆ ਝੋਟੀ ਦੀ ਗੱਲ ਕਰੀਏ, ਝੋਟੀ ਕਿੰਨਵਾਂ ਸੂਆ ਸੂੰਦੀ, ਕੀ ਡਿਟੇਲ ਆ ਬਾਈ?
ਇਹ ਪਹਿਲਾ ਸੂਆ ਸੂਣ ਵਾਲੀ ਹੈ ਜੀ।
ਪਹਿਲਾ ਸੂਆ ਸੂੰਦੀ ਆ, ਠੀਕ ਆ।
ਹਾਂਜੀ।
ਤੇ ਕੀ ਮਦਰ ਰਿਕਾਰਡ ਬਈ ਜਿੱਥੋਂ ਆਈ ਆ, ਦੱਸਿਆ ਹੋਣਾ ਮਾਲਕਾਂ ਨੇ?
ਜੀ 18-19 ਲੀਟਰ ਦੁੱਧ ਦੱਸਿਆ ਜੀ ਮਾਂ ਦਾ ਜੀ ਇਹਦੀ ਦਾ ਜੀ।
18-19 ਲੀਟਰ ਦੱਸਿਆ ਮਾਲਕਾਂ ਨੇ।
ਹਾਂਜੀ।
ਠੀਕ ਆ। ਕੀ ਜੱਜਮੈਂਟ ਕਰਦੇ ਆ ਬਈ ਇਹ ਪਹਿਲੇ ਸੂਏ ਕਿੰਨਾ ਕੁ ਪਾ ਦੂ?
ਤਕਰੀਬਨ ਪਾ ਹੀ ਦੂ 13-14 ਲੀਟਰ ਜੀ।
ਠੀਕ ਆ, 13-14 ਲੀਟਰ ਪਾ ਦੂ।
ਹਾਂਜੀ।
ਕਿੰਨੇ ਕੁ ਦਿਨ ਲੈ ਜੂ ਬਾਈ?
ਹਜੇ ਲੈ ਜੂ ਜੀ, ਮੰਨ ਲਓ 4-5 ਕੁ ਦਿਨ ਜੀ।
4-5 ਦਿਨ ਹਜੇ ਲੈ ਜੂ।
ਹਾਂਜੀ ਹਾਂਜੀ।
ਲਓ ਵੀ ਸੱਜਣੋ, ਸੋਹਣੇ ਕੱਦ ਕਾਠ ਵਾਲੀ ਝੋਟੀ ਆ, ਬਿਲਕੁਲ ਕੁੰਡਾ ਸਿੰਗ ਆ ਦੋਸਤੋ, ਵੇਖ ਸਕਦੇ ਆ। ਮੋਹਰਾ ਕੈਟਾਗਰੀ ਦੇ ਵਿੱਚ ਪੈਂਦੀ ਹੈ ਦੋਸਤੋ। ਥਣ ਹਵਾਨਾ ਦੋਸਤੋ ਬਹੁਤ ਸਾਫ ਆ, ਨੇੜੇ ਹੋ ਕੇ ਤੁਹਾਨੂੰ ਵਿਖਾ ਦਿੰਨੇ ਆ। ਜੈਡ ਬਲੈਕ ਆ ਦੋਸਤੋ, ਚੰਗਾ ਦੋਸਤੋ ਖੁੱਲਾ ਹਵਾਨਾ ਵੇਖ ਸਕਦੇ ਆ ਦੋਸਤੋ, ਬਿਲਕੁਲ ਗੈਪ ਦੇ ਉੱਤੇ ਥਣ ਲੱਗਿਆ ਹੋਇਆ, ਸੋਹਣਾ ਥਣ ਆ ਦੋਸਤੋ, ਖੁੱਲੇ ਹਵਾਨੇ ਦੇ ਵਿੱਚ ਆ ਦੋਸਤੋ, ਪਤਲੀ ਚਮੜੀ ਆ, ਸਾਫ ਸੁਥਰਾ ਹਵਾਨਾ ਦੋਸਤੋ, ਧੁੰਨੀ ਤਾਈਂ ਹਵਾਨਾ ਲਾਇਆ ਹੋਇਆ, ਬਹੁਤ ਸੋਹਣਾ ਵੇਖ ਸਕਦੇ ਆ। ਗੈਪ ਦੋਸਤੋ ਅਗਲੇ ਤੋਂ ਅਗਲੇ ਥਣ ਦਾ ਬਹੁਤ ਆ, ਫੁੱਟ ਤੋਂ ਵੀ ਜ਼ਿਆਦੇ ਆ ਦੋਸਤੋ, ਸਾਈਡ ਤੋਂ ਦੋਸਤੋ ਚੰਗਾ ਗੈਪ ਆ। ਢਿੱਲ ਦੋਸਤੋ ਹਵਾਨੇ ਦੇ ਵਿੱਚ ਹਜੇ ਕਾਫੀ ਪਈ ਆ, ਵੇਖ ਸਕਦੇ ਆ। ਤੇ ਤੋਰ ਕੇ ਦੋਸਤੋ ਤੁਹਾਨੂੰ ਵਿਖਾ ਦਿੰਦੇ ਆ, ਤੁਰੀ ਜਾਂਦੀ ਤੋਂ ਤੁਹਾਨੂੰ ਹੋਰ ਵੀ ਜੱਜਮੈਂਟ ਦੋਸਤੋ ਹਵਾਨੇ ਦੀ ਹੋ ਜਾਣੀ ਆ। ਬਾਕੀ ਦੋਸਤੋ ਰਾਜੀ ਪਲੀ ਆ, ਪਹਿਲਾ ਸੂਆ ਦੋਸਤੋ ਸੂੰਦੀ ਆ। ਬਾਈ ਦੱਸਦਾ 18-19 ਲੀਟਰ ਮਦਰ ਰਿਕਾਰਡ ਦੱਸਿਆ ਮਾਲਕਾਂ ਨੇ, ਵੇਖ ਸਕਦੇ ਆ। ਪਤਲੀ ਚਮੜੀ ਦੇ ਵਿੱਚ ਆ ਦੋਸਤੋ, ਦੁੱਧ ਵਾਲੀ ਝੋਟੀ ਰਹੂਗੀ, ਉਮੀਦ ਆ ਵੀ ਸੋਹਣਾ ਦੁੱਧ ਪਿਆਊਗੀ ਦੋਸਤੋ।
ਦੇਖ ਸਕਦੇ ਹੋ ਦੋਸਤੋ, ਖੁੱਲਾ ਥਣ ਲੱਗਿਆ ਹੋਇਆ ਗੈਪ ਦੇ ਉੱਤੇ, ਸੋਹਣਾ ਹਵਾਨਾ ਦੋਸਤੋ ਤਿਆਰ ਕੀਤਾ ਹੋਇਆ। ਬਾਕੀ ਦੋਸਤੋ 5-4 ਦਿਨ ਇਹਦੇ ਸੂਣ ਦੇ ਵਿੱਚ ਬਾਕੀ ਆ ਤੇ ਮੁੱਲ ਆਪਾਂ ਬਾਈ ਤੋਂ ਇਹਦਾ ਪੁੱਛ ਲੈਂਦੇ ਹਾਂ ਕੀ ਮੁੱਲ ਕਰਨਗੇ। ਬਾਈ, ਕੀ ਮੁੱਲ ਕਰਾਂਗੇ ਇਹਦਾ?
ਇਹਦਾ ਮੁੱਲ ਜੀ ਆਪਾਂ 1,15,000 ਰੁਪਈਆ ਜੀ।
1,15,000।
ਵਿੱਚੋਂ ਮਾਣ ਤਾਣ ਕਰ ਦਿਆਂਗੇ ਜੀ।
ਲਓ ਵੀ ਸੱਜਣੋ, 1,15,000 ਰੁਪਿਆ ਰੇਟ ਆ। ਬਾਕੀ ਦੋਸਤੋ ਮੌਕੇ ਤੇ ਬਾਈਆਂ ਦਾ ਮਾਨਤਾਨ ਕਰ ਦਿਆਂਗੇ। ਜਿੰਨੇ ਵੀ ਦੋਸਤੋ ਤੁਹਾਨੂੰ ਜਚੇ, ਇੱਥੇ ਆ ਕੇ ਬਾਈ ਨਾਲ ਗੱਲਬਾਤ ਕਰ ਲਿਓ, ਨੰਬਰ ਸਕਰੀਨ ਤੇ ਚੱਲਦਾ ਰਹਿਣਾ। ਤੇ ਜਿਸ ਕਿਸੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਲਿਓ ਜੀ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਸੱਜਣੋ। ਮਿਲਦੇ ਹਾਂ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ। ਬਾਕੀ ਦੋਸਤੋ ਸਿੰਗਾਂ ਸਿੰਗਾਂ ਦੀ ਕੁਆਲਿਟੀ ਵੇਖ ਸਕਦੇ ਆ, ਬਿਲਕੁਲ ਕੁੰਡਾ ਦੋਸਤੋ ਸਿੰਗ ਆ, ਪਤਲੀ ਬੂਥੀ ਦੇ ਵਿੱਚ ਆ ਦੋਸਤੋ, ਸੋਹਣੀ ਝੋਟੀ ਆ ਦੋਸਤੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।